ਪਾਸੇ ਪ੍ਰਸ਼ਾਸਨਿਕ ਅਧਿਕਾਰੀ ਮੌਜੂਦ ਆ। ਪ੍ਰਸ਼ਾਸਨ ਵੱਲੋਂ ਰੋਕ ਲਗਾ ਦਿੱਤੀ ਗਈ ਹੈ ਕਿ ਇਹ ਜਿਹੜਾ ਪ੍ਰੋਟੈਸਟ ਆ, ਲਾਅ ਐਂਡ ਆਰਡਰ ਮੇਨਟੇਨ ਰੱਖਣ ਵਾਸਤੇ ਗੁਰਦਾਸਪੁਰ ਦੇ ਵਿੱਚ ਮਨਜ਼ੂਰੀ ਨਹੀਂ ਦਿੱਤੀ ਗਈ, ਮਨਜ਼ੂਰੀ ਨਹੀਂ। ਪੁੱਛਿਆ ਗਿਆ ਕਿ ਕੀ ਜਲੰਧਰ ਤੇ ਮਾਨਸਾ 'ਚ ਜੇ ਇਹ ਪ੍ਰੋਟੈਸਟ ਹੋ ਸਕਦਾ ਤੇ ਫਿਰ ਗੁਰਦਾਸਪੁਰ ਵਿੱਚ ਕਿਉਂ ਨਹੀਂ? ਇਹਦੇ ਵਾਸਤੇ ਕੋਈ ਢੁਕਵਾਂ ਜਵਾਬ ਦੇਣ ਤੋਂ ਅਸਮਰੱਥ। ਪਰ ਦੂਜੇ ਪਾਸੇ ਅਰੈਸਟ ਜਿਹੜੀ ਕਿਆਸ ਰਾਈਆਂ ਨੇ ਮਾਈਕ ਲੈਂਡ ਗ੍ਰਿਫਤਾਰੀ ਕੀਤੀ।
ਸੋ ਦੋਸਤੋ, ਗੁਰਦਾਸਪੁਰ ਸ਼ਹਿਰ ਦੇ ਬੱਸ ਸਟੈਂਡ ਤੇ ਪ੍ਰਦਰਸ਼ਨ ਜਿਹੜਾ ਕਿ ਉਹ ਕੀਤਾ ਜਾ ਰਿਹਾ ਔਰ ਮਾਰਚ ਜਿਹੜਾ ਉਹ ਪੁਲਿਸ ਵੱਲੋਂ ਨਹੀਂ ਕਰਨ ਦਿੱਤਾ ਜਾ ਰਿਹਾ। ਔਰ ਗੁਰਦਾਸਪੁਰ ਸ਼ਹਿਰ ਦੀਆਂ ਤਸਵੀਰਾਂ, ਬਿਲਕੁਲ ਬੱਸ ਸਟੈਂਡ ਦੇ ਬਾਹਰ ਜਿਹੜਾ ਗੁਰਦੁਆਰਾ ਧਰਮਸ਼ਾਲਾ ਸ਼੍ਰੀ ਗੁਰੂ ਨਾਨਕ ਦੇਵ ਜੀ। ਸੋ ਇਹ ਤਸਵੀਰਾਂ ਜਿਹੜੀਆਂ ਵਾ ਰੋਸ ਪ੍ਰਦਰਸ਼ਨ ਦੀਆਂ ਔਰ ਪੁਲਿਸ ਵੱਲੋਂ ਜਿਹੜੀ ਆ ਉਹ ਗ੍ਰਿਫਤਾਰੀ ਕੀਤੀ ਜਾ ਰਹੀ ਹੈ ਔਰ ਸੋ ਖਾਲਿਸਤਾਨ ਦੇ ਨਾਅਰੇ ਜਿਹੜੇ ਨੇ ਉਹ ਗੁਰਦਾਸਪੁਰ ਸ਼ਹਿਰ ਦੇ ਵਿੱਚ ਬੱਸ ਸਟੈਂਡ ਦੇ ਲਾਗੇ ਬਿਲਕੁਲ ਲਗਾਏ ਜਾ ਰਹੇ ਨੇ ਔਰ ਪੁਲਿਸ ਵੱਲੋਂ ਜਿਹੜਾ ਕਿ ਇਹਨਾਂ ਦੀ ਗ੍ਰਿਫਤਾਰੀਆਂ ਜਿਹੜੀਆਂ ਉਹ ਕੀਤੀਆਂ ਗਈਆਂ ਨੇ। ਔਰ Dark side of India democracy, target killing, fake encounter and misuse of black laws in UAPA, NSA। ਔਰ ਇਹ ਗੁਰਦਾਸਪੁਰ ਸ਼ਹਿਰ ਦੇ ਬੱਸ ਸਟੈਂਡ ਦੀਆਂ ਤਸਵੀਰਾਂ ਨੇ, ਜਿੱਥੇ ਗੁਰਦਾਸਪੁਰ ਸ਼ਹਿਰ ਦੇ ਬੱਸ ਸਟੈਂਡ ਤੇ ਪ੍ਰਦਰਸ਼ਨ ਕੀਤਾ ਜਾ ਰਿਹਾ ਸਿੱਖ ਕੌਮ ਦੇ ਯੋਧਿਆਂ ਵੱਲੋਂ ਔਰ ਖਾਲਿਸਤਾਨ ਜਿੰਦਾਬਾਦ ਦੇ ਜਿਹੜੇ ਨਾਅਰੇ ਲੱਗ ਰਹੇ ਨੇ। ਪੁਲਿਸ ਸੁਰੱਖਿਆ ਬਲ ਜਿਹੜਾ ਕਿ ਬਹੁਤ ਜ਼ਿਆਦਾ ਜਿਹੜਾ ਉਹ ਤੈਨਾਤ ਕੀਤਾ ਗਿਆ ਦਾ ਔਰ ਗ੍ਰਿਫਤਾਰੀਆਂ ਜਿਹੜੀਆਂ ਨੇ ਕਿ ਉਹ ਇਹਨਾਂ ਦੀਆਂ ਕੀਤੀਆਂ ਜਾ ਰਹੀਆਂ। ਔਰ ਇਹ ਤਸਵੀਰਾਂ ਗੁਰਦਾਸਪੁਰ ਸ਼ਹਿਰ ਦੀਆਂ ਨੇ, ਜਿੱਥੇ ਬੱਸ ਦੇ ਵਿੱਚ ਜਿਹੜਾ ਕਿ ਗ੍ਰਿਫਤਾਰ ਕਰਕੇ ਇਹਨਾਂ ਨੂੰ ਲਿਜਾਇਆ ਜਾਏਗਾ। ਔਰ ਮਾਹੌਲ ਜਿਹੜਾ ਕਿ ਉਹ ਤਣਾਅਪੂਰਨ ਹੈ, ਕਿਉਂਕਿ ਸ਼ਹਿਰ ਦੇ ਵਿੱਚ ਪ੍ਰਦਰਸ਼ਨ, ਮਾਰਚ ਕਰਨ ਦੀ ਤਿਆਰੀ ਕਰ ਰਹੇ ਸੀ ਔਰ ਪੁਲਿਸ ਨੇ ਜਿਹੜਾ ਉਹ ਮਾਰਚ ਨਹੀਂ ਹੋਣ ਦਿੱਤਾ, ਕਿਉਂਕਿ ਕਿ ਖਾਲਿਸਤਾਨ ਜਿੰਦਾਬਾਦ ਔਰ ਬਣ ਕੇ ਰਹੇਗਾ ਖਾਲਿਸਤਾਨ ਜਿਹੜਾ ਉਹਦੇ ਨਾਅਰੇ ਗੁਰਦਾਸਪੁਰ ਸ਼ਹਿਰ ਦੇ ਵਿੱਚ ਲੱਗ ਰਹੇ ਨੇ। ਔਰ ਪੁਲਿਸ ਵੱਲੋਂ ਇਹਨਾਂ ਸਾਰਿਆਂ ਦੀ ਗ੍ਰਿਫਤਾਰੀ ਕਰ ਲਈ ਗਈ ਹੈ ਔਰ ਇਹ ਫਰਜ਼ੀ ਅਤੇ ਫੇਲ ਜਮਹੂਰੀਅਤ ਜਿਹੜੀ ਆ ਉਹ ਉਹਦੇ ਹੱਥ 'ਚ ਬੋਰਡ ਫੜੇ ਨੇ, ਫਲੈਕਸ ਫੜੇ ਨੇ।
ਬਣ ਕੇ ਰਹੂਗਾ, ਬਣ ਕੇ ਰਹੂਗਾ, ਬਣਾ ਕੇ ਛੱਡਾਂਗੇ, ਬਣਾ ਕੇ ਛੱਡਾਂਗੇ, ਉਹ ਸੱਚੀ ਮੁੱਚੀ ਬਣਾ ਕੇ ਛੱਡਾਂਗੇ, ਉਹ ਬਣ ਕੇ ਰਹੂਗਾ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸੋ ਇਹ ਗੁਰਦਾਸਪੁਰ ਸ਼ਹਿਰ ਦੇ ਵਿੱਚ ਇਹ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ ਹੈ ਔਰ ਮੀਡੀਆ ਪਰਸਨ ਵੀ ਕਾਫੀ ਸਾਰੇ ਨੇ ਇੱਥੇ, ਲੋਕ ਨੇ। ਵੱਡੀ ਸੰਖਿਆ ਦੇ ਵਿੱਚ ਪੁਲਿਸ ਕਰਮਚਾਰੀ ਇਸ ਗੁਰਦੁਆਰਾ ਸਾਹਿਬ ਦੇ ਬਾਹਰ ਨੇ ਔਰ ਗੁਰਦੁਆਰੇ ਦੇ ਅੰਦਰੋਂ ਜਦੋਂ ਪ੍ਰਦਰਸ਼ਨਕਾਰੀ ਜਿਹੜੇ ਸੀ ਉਹ ਸ਼ਹਿਰ ਦੇ ਵਿੱਚ ਮਾਰਚ ਕਰਨਾ ਚਾਹੁੰਦੇ ਸੀ ਔਰ ਉਹਨਾਂ ਨੂੰ ਜਿਹੜਾ ਕਿ ਉਹ ਬੱਸ ਦੇ ਵਿੱਚ ਬਿਠਾ ਲਿਆ ਗਿਆ ਔਰ ਗ੍ਰਿਫਤਾਰੀ ਜਿਹੜੀ ਉਹਨਾਂ ਦੀ ਕਰ ਲਈ ਗਈ ਹੈ। ਸੋ ਇਹ ਗਣਤੰਤਰ ਦਿਵਸ ਤੋਂ ਪਹਿਲਾਂ ਗੁਰਦਾਸਪੁਰ ਸ਼ਹਿਰ ਦੇ ਵਿੱਚ ਇੱਕ ਵੱਡਾ ਪ੍ਰਦਰਸ਼ਨ ਜਿਹੜਾ ਕਿ ਉਹ ਹੋਣਾ ਸੀ ਔਰ ਉਸ ਤੋਂ ਬਾਅਦ ਜਿਹੜਾ ਕਿ ਇਹ ਆਪਣੇ ਗੁਰਦਾਸਪੁਰ ਬੱਸ ਸਟੈਂਡ ਦੀਆਂ ਤਸਵੀਰਾਂ ਨੇ। ਸੋ ਇਹ ਵੱਡੀ ਸੰਖਿਆ ਦੇ ਵਿੱਚ ਪੁਲਿਸ ਕਰਮਚਾਰੀ ਜਿਹੜੇ ਨੇ, ਵੱਡੀ ਸੰਖਿਆ ਦੇ ਵਿੱਚ ਪੁਲਿਸ ਕਰਮਚਾਰੀ ਜਿਹੜੇ ਨੇ, ਉਹਨਾਂ ਨੇ ਜਿੰਨੇ ਵੀ ਪ੍ਰਦਰਸ਼ਨਕਾਰੀ ਸੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਔਰ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਕਿ ਇਹਨਾਂ ਨੂੰ ਕਿੱਥੇ ਲੈ ਜਾਇਆ ਜਾਏਗਾ, ਇਸ ਬਾਰੇ ਕੋਈ ਸਪਸ਼ਟ ਨਹੀਂ ਹੈ, ਲੇਕਿਨ ਫਿਲਹਾਲ ਇਹਨਾਂ ਦੀ ਜਿਹੜੀ ਉਹ ਗ੍ਰਿਫਤਾਰੀ ਕਰ ਲਈ ਗਈ ਹੈ।
ਇੰਡੀਅਨ ਸਟੇਟ ਹਾਏ ਹਾਏ! ਪੰਜਾਬ ਦਾ ਸੈਂਟਰ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਪੰਜਾਬ ਦਾ ਸੈਂਟਰ ਦੀ ਸਰਕਾਰ ਮੁਰਦਾਬਾਦ! ਹਿੰਦ ਹਕੂਮਤ ਮੁਰਦਾਬਾਦ!
ਸੋ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਕਿ ਉਹ ਇਹਨਾਂ ਨੂੰ ਪੁਲਿਸ ਵੱਲੋਂ ਲਿਜਾਇਆ ਜਾ ਰਿਹਾ ਔਰ ਇਹ ਗੁਰਦਾਸਪੁਰ ਸ਼ਹਿਰ ਦੇ ਵਿੱਚ ਅੱਜ ਜਿਹੜੇ ਨੇ ਉਹ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਜਿਹੜੇ ਨੇ ਉਹ ਇਹਨਾਂ ਵੱਲੋਂ ਲਗਾਏ ਗਏ ਨੇ ਔਰ ਇਹ ਬੱਸ ਦੇ ਵਿੱਚ ਜਿਹੜੇ ਜਿੰਨੇ ਵੀ ਪ੍ਰਦਰਸ਼ਨਕਾਰੀ ਸੀ, ਗੁਰਦਾਸਪੁਰ ਸ਼ਹਿਰ 'ਚ ਦਾਖਲ ਹੋਣ ਵਾਲੇ ਸੀ, ਉਹਨਾਂ ਨੂੰ ਗੁਰਦਾਸਪੁਰ ਦੀ ਪੁਲਿਸ ਨੇ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਔਰ ਇਹਦੇ ਵਿੱਚ ਕਾਫੀ ਵੱਡੀ ਸੰਖਿਆ ਦੇ ਵਿੱਚ ਪੁਲਿਸ ਕਰਮਚਾਰੀ ਵੀ ਜਿਹੜੇ ਉਹ ਮੌਜੂਦ ਨੇ। ਤਸਵੀਰਾਂ ਗੁਰਦਾਸਪੁਰ ਬੱਸ ਸਟੈਂਡ ਦੀਆਂ ਨੇ ਔਰ ਪ੍ਰਦਰਸ਼ਨ ਉਹ ਸਾਰੇ ਸ਼ਹਿਰ ਦੇ ਵਿੱਚ ਕੀਤਾ ਜਾਣਾ ਸੀ। ਵੱਡੀ ਸੰਖਿਆ ਦੇ ਵਿੱਚ ਜਿਹੜੇ ਪੁਲਿਸ ਕਰਮਚਾਰੀ ਮੌਜੂਦ ਸੀ ਔਰ ਇਹਨਾਂ ਨੂੰ ਜਿਹੜਾ ਕਿ ਉਹ ਗ੍ਰਿਫਤਾਰ ਕਰਨ ਤੋਂ ਬਾਅਦ ਲੈ ਜਾਇਆ ਜਾ ਰਿਹਾ। ਸੋ ਇਹ ਸਾਰੀਆਂ ਤਸਵੀਰਾਂ ਗੁਰਦਾਸਪੁਰ ਬੱਸ ਸਟੈਂਡ ਦੀਆਂ।